ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ, ਡਿਸਕਾਊਂਟ ਦੇ ਉੱਪਰ ਆ, ਸੇਲ ਲਾ ਦਿੱਤੀ ਆ। ਬਹੁਤ ਹੀ ਪ੍ਰੀਮੀਅਮ ਰੇਂਜ ਦੇ ਸਾਰੇ ਸੂਟ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਘੱਟ ਤੋਂ ਘੱਟ ਵੀ ਜੇ ਸੇਲ ਕਰਾਂਗੇ ਤਾਂ 1850 ਇਹਦੀ ਸੇਲ ਆਮ ਚੱਲ ਰਹੀ ਆ। ਘੱਟ ਤੋਂ ਘੱਟ ਵੀ ਜੇ ਕੋਈ ਕਹੇ ਕਿ ਅਸੀਂ ਸਭ ਤੋਂ ਘੱਟ ਸੇਲ ਕਰ ਰਹੇ ਹਾਂ ਜੀ, ਪਰ ਬਹੁਤ ਸੋਹਣੀ ਕਲੈਕਸ਼ਨ ਆ। ਪਹਿਲਾਂ ਵੀ ਆਪਾਂ ਇਹਦੇ ਨਾਲ ਦੇ ਸੇਮ ਪੀਸ ਨਾ ਸੇਲ ਕਰ ਚੁੱਕੇ ਆ। ਹੁਣ ਇਹਦੇ ਵਿੱਚ ਕਿਸੇ 'ਚ ਇੱਕ ਸੂਟ ਰਹਿ ਗਿਆ ਸੀ, ਕਿਸੇ 'ਚ ਦੋ ਸੂਟ ਰਹਿ ਗਏ ਸੀ, ਸਾਰੇ ਇੱਕੋ ਹੀ ਰੇਟ ਲਾ ਦਿੱਤੇ ਆ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਇਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸਿੰਗਲ ਸੂਟ ਇਹ 1650 ਦਾ ਸੀਗਾ ਤੇ ਦੋ ਸੂਟ ਆਪਾਂ 3000 ਦੇ ਦੇ ਰਹੇ ਸੀ, ਪਰ ਅੱਜ ਚਾਹੇ ਤੁਸੀਂ ਇੱਕ ਸੂਟ ਲਓ ਚਾਹੇ ਦੋ ਸੂਟ ਲਓ, 1550 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ, ਯਾਨੀ ਕਿ ਕੋਈ ਅਦਰ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੋਊਗਾ। 1550 ਰੁਪਈਆ ਇਹਦਾ ਪ੍ਰਾਈਸ ਆ। ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਦੁਪੱਟੇ, ਫੈਬਰਿਕ ਬਹੁਤ ਵਧੀਆ, ਸੁਪਰ ਆ, ਸੁਪਰ ਕੁਆਲਿਟੀ ਆ। ਤੇ ਚਲੋ ਜੀ, ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀਆਂ ਭੈਣਾਂ ਇੰਨਾ ਜ਼ਿਆਦਾ ਪਿਆਰ ਦੇ ਰਹੀਆਂ ਨੇ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਵੀਡੀਓ ਨੂੰ ਲਾਈਕ ਕਰਕੇ ਜਾਂਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਬਹੁਤ thank you ਆ ਜੀ। ਤੇ ਤੁਸੀਂ ਇੰਨਾ ਟਾਈਮ ਕੱਢਦੇ ਹੋ ਤੇ ਇੱਕ ਕਮੈਂਟ ਸੋਹਣਾ ਜਿਹਾ ਛੱਡ ਕੇ ਜਾਂਦੇ ਹੋ। ਇਸੇ ਤਰ੍ਹਾਂ ਪਲੀਜ਼ ਆਪਣਾ ਪਿਆਰ ਬਣਾਈ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਵੀ ਆਪਾਂ ਜੁੜ ਸਕੀਏ। ਲੋ ਜੀ, ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ। ਕਿਸੇ ਦੇ ਨਾਲ ਮਸਲੀਨ ਦਾ ਦੁਪੱਟਾ ਹੋਊ, ਕਿਸੇ ਦੇ ਨਾਲ ਪਿਓਰ ਦਾ ਦੁਪੱਟਾ ਹੋਊ। ਦੁਪੱਟੇ ਸਾਰੇ ਡਿਜੀਟਲ ਹੋਣਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਬਸ ਤੁਸੀਂ ਉਹਦਾ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤਾਂ ਕਿ ਉਹ ਵਾਲਾ ਸੂਟ ਤੁਹਾਨੂੰ ਜਲਦੀ ਜਲਦੀ ਮਿਲ ਸਕੇ। ਦੇਖ ਸਕਦੇ ਹੋ, ਪਿੰਕ ਕਲਰ ਦੇ ਉੱਪਰ ਆ, ਬਹੁਤ ਸੋਹਣਾ ਸੂਟ ਆ, ਬਹੁਤ ਹੀ ਪਿਆਰਾ ਕਲਰ ਆ। ਘੇਰੇ ਦੇ ਉੱਪਰ ਇਸ ਤਰ੍ਹਾਂ ਸਾਰੇ ਥ੍ਰੈਡ ਵਰਕ ਦਾ ਕੰਮ ਹੋਇਆ। ਜਿੰਨਾ ਵੀ ਤੁਹਾਨੂੰ ਘੇਰੇ ਤੇ ਇਹ ਵਰਕ ਦਿਖ ਰਿਹਾ, ਪ੍ਰਿੰਟ ਨਹੀਂ ਹੈਗਾ, ਸਾਰੇ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਪ੍ਰਿੰਟਿੰਗ, ਬਹੁਤ ਸੋਹਣੀ ਆ ਸੂਟ ਦੀ। ਨਾਲ ਇਹਦੇ ਬਾਟਮ ਆਊਗੀ ਜੀ ਪਲੇਨ ਤੇ ਨਾਲ ਫੁੱਲ ਪਿਓਰ ਦਾ ਰਹੂਗਾ ਪੂਰੀ ਬੈਸਟ ਕੁਆਲਿਟੀ ਦਾ ਦੁਪੱਟਾ। ਦੁਪੱਟਾ ਸਾਰਾ ਡਿਜੀਟਲ ਨੇ, ਸਾਰੇ ਡਿਜੀਟਲ ਦੁਪੱਟੇ ਲੱਗੇ ਹੋਏ ਨੇ, ਬਹੁਤ ਸੋਹਣੇ, ਬਹੁਤ ਪਿਆਰੇ। ਜਿਹੜਾ ਮਰਜ਼ੀ ਸੂਟ ਲੈ ਲਿਓ, ਬਹੁਤ ਸੋਹਣੀ ਕਲੈਕਸ਼ਨ ਆ। ਕੁਛ ਵੀ ਨਹੀਂ ਹੈਗਾ ਇਹਨਾਂ ਦਾ ਪ੍ਰਾਈਸ, ਇਹਨਾਂ ਦੀ ਕੁਆਲਿਟੀ ਦੇ ਸਾਹਮਣੇ ਇਹ ਵਾਲਾ ਪ੍ਰਾਈਸ ਕੁਛ ਵੀ ਨਹੀਂ ਹੈਗਾ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨਿੰਗ ਬਹੁਤ ਸੋਹਣੀ ਆ ਸੂਟਾਂ ਦੀ।
ਲਓ ਜੀ, ਅਗਲਾ ਸੂਟ ਗ੍ਰੀਨ ਕਲਰ ਦੇ ਉੱਪਰ, ਪਿਸਤਾ ਗ੍ਰੀਨ ਕਲਰ ਆ, ਬਹੁਤ ਸੋਹਣਾ। ਆ ਲਓ ਜੀ, ਬਹੁਤ ਪਿਆਰਾ, ਬਹੁਤ ਹੀ ਵਧੀਆ ਫੈਬਰਿਕ, ਬਹੁਤ ਜ਼ਿਆਦਾ ਫਾਈਨ ਆ, ਇੰਨਾ ਹੌਲਾ, ਇੰਨਾ ਲਾਈਟ weight fabric ਆ, ਚਾਹੇ ਪੂਰੇ ਸੂਟ ਨੂੰ ਮੁੱਠੀ 'ਚ ਲੈ ਲਓ, ਬਿਲਕੁਲ ਵੀ ਪਾਏ ਹੋਏ ਦਾ ਪਤਾ ਨਹੀਂ ਲੱਗਣਾ। ਸੁਪੀਰੀਅਰ ਕਾਟਨ ਆ, ਕੋਈ ਇਹ ਨਹੀਂ ਵੀ ਅਸੀਂ ਧੋ ਪਾਤਾ ਜੀ ਰੰਗ ਫਿੱਟ ਗਏ ਇਹਨਾਂ ਦੇ, ਇਹ ਸਿੱਜ ਗਏ, ਇਹ ਆਏਂ ਹੋ ਗਏ, ਕੋਈ ਇਹਨਾਂ ਦੀ ਕੰਪਲੇਨ ਨਹੀਂ। ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਜਿਹੜਾ ਮਰਜ਼ੀ ਸੂਟ ਇਹਨਾਂ ਚੋਂ ਚੱਕ ਸਕਦੇ ਹੋ। ਬਸ ਡਿਸਕਾਊਂਟ ਤੇ ਲਾ ਦਿੱਤੇ ਨੇ, ਸਟਾਕ ਕਲੀਅਰ ਸੇਲ ਆ। ਆ ਲਓ ਜੀ, ਇਸ ਤਰ੍ਹਾਂ ਹੈਗੀ ਇਹਦੀ ਸਾਰੀ ਪ੍ਰਿੰਟਿੰਗ ਫਰੰਟ ਦੇ ਉੱਪਰ। ਇੱਧਰ ਬਾਹਾਂ ਦੇ ਉੱਪਰ ਸੇਮ ਪ੍ਰਿੰਟਿੰਗ ਆਊਗੀ, ਜਿੰਨੀ ਫਰੰਟ ਤੇ ਪ੍ਰਿੰਟਿੰਗ ਆ ਸੇਮ ਹੀ ਇਹਦੀ ਬੈਕ ਦੇ ਉੱਪਰ ਆਊਗੀ। ਨਾਲ ਹੈਗੀ ਪਲੇਨ ਬਾਟਮ ਤੇ ਨਾਲ ਇਹਦੇ ਜਿਹੜਾ ਦੁਪੱਟਾ ਹੈਗਾ ਉਹ ਹੈਗਾ ਵਿਸਕੋਸ ਮਸਲੀਨ ਦਾ ਦੁਪੱਟਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ, ਜਿਹੜਾ ਮਰਜ਼ੀ ਤੁਸੀਂ ਸੂਟ ਲੈ ਲਓ ਇਹਦੇ ਨਾਲ ਵਿਸਕੋਸ ਮਸਲੀਨ ਦਾ। ਫਰਸਟ ਵਾਲੇ ਨਾਲ ਜਿਹੜਾ ਮੈਂ ਦਿਖਾਇਆ ਉਹ ਦਿਖਾਇਆ ਫੁੱਲ ਪਿਓਰ ਦਾ ਦੁਪੱਟਾ। ਆ ਲਓ ਜੀ, ਅਗਲਾ ਪੀਸ ਚੈੱਕ ਕਰ ਲਓ। ਇਹ ਵੀ ਲਾਈਨਿੰਗ ਵਾਲਾ ਪੀਸ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਲਾਈਨਿੰਗ ਆ ਸਾਰੀ ਸ਼ਰਟ ਦੇ ਵਿੱਚ ਤੇ ਘੇਰੇ ਦੇ ਉੱਪਰ ਸਾਰਾ ਕੰਮ ਹੋਇਆ, ਜਿੰਨਾ ਵੀ ਕੰਮ ਹੋਇਆ ਉਹਨੂੰ ਸਾਰਾ ਹੈਂਡ ਤਿਆਰੀ ਦੇ ਨਾਲ ਸਾਰੇ ਕੰਮ ਨੂੰ ਹਾਈਲਾਈਟ ਕੀਤਾ ਹੋਇਆ, ਸਾਰੇ ਕੰਮ ਨੂੰ ਹਾਈਲਾਈਟ ਕੀਤਾ ਹੋਇਆ। ਬਹੁਤ ਸੋਹਣਾ ਸਾਰਾ ਕੰਮ ਹੋਇਆ ਹੋਇਆ ਉੱਪਰ, ਸਾਰਾ ਹੈਂਡ ਦੇ ਨਾਲ ਕੀਤਾ ਹੋਇਆ, ਕੋਈ ਵੀ ਇਹ ਨਹੀਂ ਹੈਗਾ ਵੀ ਉੱਪਰ ਲਾਇਆ ਜੀ ਲਹਿ ਜੂਗਾ। ਇੱਥੋਂ ਤੁਸੀਂ ਦੇਖ ਸਕਦੇ ਹੋ ਸਾਰਾ ਕੰਮ ਹੈਂਡ ਦੇ ਨਾਲ ਹੋਇਆ, ਸਾਰੇ ਧਾਗੇ ਚੱਲੇ ਹੋਏ ਤੁਹਾਨੂੰ ਦਿਖ ਰਹੇ ਨੇ, ਸਾਰਾ ਹੈਂਡ ਦਾ ਸਾਰਾ ਟੱਚ ਦਿੱਤਾ ਹੋਇਆ। ਬਹੁਤ ਪਿਆਰਾ, ਬਹੁਤ ਵਧੀਆ ਕਲਰ ਆ, ਸਰਦਾਰੀ ਜਿਹਾ। ਇਸੇ ਤਰ੍ਹਾਂ ਪ੍ਰਿੰਟਿੰਗ ਹੋਊਗੀ ਇਹਦੀ ਬਾਹਾਂ ਦੀ, ਇਹਦੇ ਨਾਲ ਵੀ ਪਲੇਨ ਬਾਟਮ ਹੋਊਗੀ ਤੇ ਨਾਲ ਇਹਦੇ ਵਿਸਕੋਸ ਮਸਲੀਨ ਦਾ ਹੀ ਹੋਊਗਾ ਜੀ ਦੁਪੱਟਾ। ਆ ਲਓ, ਵਿਸਕੋਸ ਮਸਲੀਨ ਦਾ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਲਓ ਜੀ, ਇਹ ਆਪਣੇ ਕੋਲ ਰਿਪੀਟ ਤੇ ਆ, ਪਹਿਲਾਂ ਆਪਾਂ ਇਹਦਾ ਪੂਰਾ ਸੈੱਟ ਸੇਲ ਕਰ ਚੁੱਕੇ ਆ, ਹੁਣ ਇੱਕ ਦੋ ਕਲਰ ਦੁਬਾਰਾ ਰਿਪੀਟ ਤੇ ਨੇ। ਆ ਲਓ, ਸਕਿਨ ਕਲਰ ਆ, ਬਹੁਤ ਸੋਹਣਾ, ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ, ਸਰਦਾਰੀ ਜਿਹੇ ਕਲਰ ਨੇ, ਬਹੁਤ ਵਧੀਆ। ਸਾਰੇ ਥ੍ਰੈਡ ਵਰਕ ਦਾ ਕੰਮ ਮਿਲੂਗਾ, ਘੇਰੇ ਦੇ ਉੱਪਰ ਸਾਰਾ ਥ੍ਰੈਡ ਵਰਕ ਹੋਇਆ ਹੋਇਆ, ਸੇਮ ਪ੍ਰਿੰਟਿੰਗ ਬੈਕ ਤੇ ਮਿਲੂਗੀ, ਬਹੁਤ ਸੋਹਣੀ ਸੇਮ ਬਾਹਾਂ ਦੇ ਉੱਪਰ ਮਿਲੂਗੀ ਪ੍ਰਿੰਟਿੰਗ।
ਇਹਦੇ ਨਾਲ ਪਲੇਨ ਹੀ ਬਾਟਮ ਰਹੂਗੀ ਜੀ ਤੇ ਵਿਸਕੋਸ ਮਸਲੀਨ ਦਾ ਹੀ ਰਹੂਗਾ ਦੁਪੱਟਾ। ਸਾਰਾ ਡਿਜੀਟਲ ਬਣਿਆ ਹੋਇਆ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਵਾ। ਪੂਰੇ 2.5-2.5 ਮੀਟਰ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਨੇ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਦੇ ਦੋਨੇ ਕਲਰ ਬਹੁਤ ਸੋਹਣੇ, ਬਹੁਤ ਪਿਆਰੇ ਨੇ। ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਆ ਲਓ ਜੀ। ਲਓ ਜੀ, ਅਗਲਾ ਪੀਸ ਚੈੱਕ ਕਰ ਲਓ। ਗ੍ਰੇ ਕਲਰ ਦੇ ਉੱਪਰ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਾਰਾ ਗ੍ਰੇ ਕਲਰ ਆ। ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ, ਜਿੰਨਾ ਵੀ ਤੁਹਾਨੂੰ ਆ ਪੈਨਲ ਬਣੀ ਦਿਸਦੀ ਹੈ, ਸਾਰੀ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਬਾਕੀ ਸਾਰੇ ਡਿਜੀਟਲ ਪ੍ਰਿੰਟਿੰਗ ਹੋਈ ਆ। ਪੱਲੇ ਦੇ ਉੱਪਰ ਵੀ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ ਸਾਰਾ। ਨਾਲ ਇਹਦੇ ਵੀ ਸੇਮ ਪਲੇਨ ਬਾਟਮ ਮਿਲੂਗੀ, ਨਾਲ ਮਿਲੂਗਾ ਜੀ ਵਿਸਕੋਸ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ। ਲਓ, ਸਟਾਕ ਕਲੀਅਰ ਸੇਲ ਆ, ਐਂਡ ਵਾਲੇ ਪੀਸ ਨੇ, ਇਸ ਤੋਂ ਉੱਪਰ ਸਟਾਕ ਨਹੀਂ ਹੈਗਾ। ਪ੍ਰੀਮੀਅਮ ਰੇਂਜਾਂ ਨੇ, ਬਹੁਤ ਵਧੀਆ ਰੇਂਜ ਦੇ ਉੱਪਰ ਲਾ ਦਿੱਤੇ ਨੇ। ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ। 1550 ਰੁਪਿਆ ਪ੍ਰਾਈਸ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਜਿਹੜੀ ਜਿਹੜੀ ਭੈਣ ਦਾ ਸਕਰੀਨਸ਼ਾਟ ਫਸਟ ਆ ਗਿਆ, ਬਸ ਉਹਨਾਂ ਨੂੰ ਹੀ ਮਿਲਣੇ ਨੇ, ਕਿਉਂਕਿ ਰਿਪੀਟ ਹੈ ਨਹੀਂ ਇਹਨਾਂ ਸੂਟਾਂ ਦੀ ਹੁਣ। ਬਸ ਸਿੰਗਲ ਸਿੰਗਲ ਸੂਟ ਹੀ ਨੇ ਸਾਰੇ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲੇ। ਆ ਲਓ ਜੀ। ਦੇਖੋ ਕਿੰਨਾ ਪਿਆਰਾ ਸੂਟ, ਬਲੂ ਕਲਰ ਦੇ ਉੱਪਰ ਆ। ਪਿਛਲੀ ਵੀਡੀਓ ਜਦੋਂ ਇਹਦੀ ਪਈ ਸੀ ਇਹ ਵਾਲੇ ਸਟਾਕ ਦੀ, ਤਾਂ ਆਹ ਵਾਲੇ ਕਲਰ ਦੀ ਸਭ ਤੋਂ ਜ਼ਿਆਦਾ ਹੈਵੀ ਡਿਮਾਂਡ ਸੀਗੀ। ਹੁਣ ਇਹ ਸਿੰਗਲ ਪੀਸ ਫੇਰ ਦੁਬਾਰਾ ਰਿਪੀਟ ਤੇ ਆ, ਪਰ ਸਿੰਗਲ ਹੀ, ਇਹਦੇ ਵਿੱਚ ਨਾ ਹੁਣ ਕੋਈ ਕਲਰ ਆਇਆ, ਕੁਛ ਨਹੀਂ ਆਇਆ, ਸਿੰਗਲ ਹੀ ਆ। ਤੇ ਬਲੂ ਤੇ ਵਾਈਟ ਦਾ ਹੀ ਕੰਬੀਨੇਸ਼ਨ ਆ, ਸੇਮ ਡਿਟੋ ਪੀਸ ਆਇਆ ਇਹ, ਸੇਮ ਵਰਕ ਹੋਇਆ ਹੋਇਆ। ਦੇਖੋ ਆਹ ਸਾਰਾ ਵਰਕ ਹੋਇਆ, ਸਾਈਡਾਂ ਤੇ ਸਾਰੀ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਸੋਹਣਾ ਕੰਮ ਆ। ਤੇ ਜਿਹੜੀਆਂ ਭੈਣਾਂ ਉਦੋਂ ਰਹਿ ਗਈਆਂ ਸੀ, ਉਹਨਾਂ ਨੇ ਲੈਣੀਆਂ, ਉਹਨਾਂ ਨੇ ਲੈ ਲਓ। ਜਿਹੜੀਆਂ ਭੈਣਾਂ ਨਵੀਆਂ ਜੁੜ ਗਈਆਂ, ਜਿਹਦਾ ਵੀ ਪਹਿਲਾਂ ਸਕਰੀਨਸ਼ਾਟ ਆ ਗਿਆ, ਉਹਨਾਂ ਨੂੰ ਹੀ ਮਿਲ ਜਾਣਾ। ਸਿੰਗਲ ਸੂਟ ਆ, ਇਹਦੇ ਵਿੱਚ ਹੋਰ ਕੋਈ ਕਲਰ ਨਹੀਂ ਹੈਗਾ। ਨਾਲ ਸਾਰਾ ਡਿਜੀਟਲ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ ਡਿਜੀਟਲ ਦੁਪੱਟਾ ਲੱਗਿਆ ਹੋਇਆ। ਲਓ ਜੀ, ਅਗਲਾ ਪੀਸ ਹੈਗਾ ਜੀ ਮਾਊਸ ਸ਼ੇਡ, ਕਾਫੀ ਮਾਊਸ ਜਿਹਾ ਕਲਰ ਆ, ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਇਹ ਹੈਗਾ ਗਰਲਿਸ਼ ਲੁੱਕ ਦੇ ਉੱਪਰ, ਬਹੁਤ ਸੋਹਣਾ ਪੀਸ ਆ। ਇਹਦੀ ਪਿਕ ਤੁਹਾਨੂੰ ਮੈਂ ਦਿਖਾ ਦਿੰਨੀ ਆ। ਇਸ ਤਰ੍ਹਾਂ ਰੈਡੀ ਹੋਇਆ ਸੂਟ ਦੀ ਲੁੱਕ ਕੁਛ ਇਦਾਂ ਆਊਗੀ। ਬਹੁਤ ਵਧੀਆ, ਬਹੁਤ ਹੀ ਪਿਆਰਾ ਸੂਟ ਆ, ਕਲਰ ਬਹੁਤ ਸੋਹਣਾ ਵਾ।
ਬਹੁਤ ਸੋਹਣਾ ਕਲਰ ਆ। ਸੇਮ ਪ੍ਰਿੰਟਿੰਗ ਬੈਕ ਦੇ ਉੱਪਰ ਮਿਲੂ, ਸੇਮ ਹੀ ਫਰੰਟ ਦੇ ਉੱਪਰ ਮਿਲੂਗੀ। ਇਸ ਤਰ੍ਹਾਂ ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ ਆਊਗੀ, ਪਲੇਨ ਆਊਗੀ। ਇਹਦੇ ਨਾਲ ਬਾਟਮ, ਨਾਲ ਆਊਗਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ, ਸਾਰਾ ਡਿਜੀਟਲ ਹੋਇਆ ਹੋਇਆ, ਬਹੁਤ ਸੋਹਣਾ। ਜਿਹੜਾ ਵੀ ਸੂਟ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਕਲਰ ਇਹਦੇ ਵਿੱਚ ਮਿਲ ਜਾਣਗੇ ਜੀ ਦੋ, ਦੋ ਕਲਰ ਮਿਲਣਗੇ। ਇੱਕ ਬਲੈਕ ਸ਼ੇਡ ਆ, ਇੱਕ ਇਹ ਵਾਲਾ ਸ਼ੇਡ ਆ। ਦੋਨੇ ਹੀ ਕਲਰ ਬਹੁਤ ਸੋਹਣੇ ਆ। ਚਾਕਲੇਟੀ ਮਾਊਸ ਜਿਹਾ ਕਲਰ ਆ, ਬਹੁਤ ਪਿਆਰਾ। ਇਹ ਬਲੈਕ ਕਲਰ ਆ, ਬਲੈਕ ਤਾਂ ਸਭ ਤੋਂ ਪਹਿਲਾਂ ਹੀ ਜਾਂਦਾ ਹੁੰਦਾ। ਇਹਦੇ ਨਾਲ ਬਲੈਕ ਬਾਟਮ, ਬਲੈਕ ਦੁਪੱਟਾ ਵਾ। ਲਓ ਜੀ, ਇਹ ਸੀਗੀ ਆਪਣੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਦੀ ਬੁਕਿੰਗ ਦੇ ਸਕਦੇ ਹੋ ਤੇ ਫਟਾਫਟ ਸੂਟ ਲੈ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ। ਤੇ ਚਲੋ ਜੀ, ਮਿਲਦੇ ਆ ਨਵੇਂ ਹੀ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਚਲੋ ਜੀ, ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।